Sarbjit sangrurvi ਦੀ ਕਵਿਤਾ ਜੋਬਨ ਰੁੱਤੇ ਫਕੀਰ ਨਹੀਂ ਮਰਦੇ। ਜੋਬਨ ਰੁੱਤੇ ਫਕੀਰ ਨਹੀਂ ਮਰਦੇ, ਮਰਦੇ ਤਾਂ ਕਹਿੰਦੇ ਆਸ਼ਿਕ ਹੁੰਦੇ ਨੇ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ। ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਪੜ੍ਹੋ। ਜੋਬਨ ਰੁੱਤੇ ਫਕੀਰ ਤਾਂ ਕਹਿੰਦੇ, ਜੋਬਨ ਰੁੱਤੇ ਫਕੀਰ ਤਾਂ ਕਹਿੰਦੇ, ਬਖਸ਼ੇ ਪ੍ਰਮਾਤਮਾ ਵੱਲੋਂ ਸਵਾਸ ਪੂਰੇ ਕਰ ਜਾਂਦੇ ਹਨ।